ਯਾਦ ਨੂੰ ਸਮਰਪਤ ਇੱਕ 마ਗ ਨੂੰ ਸ਼ਹੀਦੀ ਜੋੜ ਮੇਲੇ ਮਾਗੀ ਦੇ ਮਨਾਏ ਜਾਂਦੇ ਨੇ ਜਦੋਂ ਧਾਨੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਵਸੇਵਾ ਛੱਡਿਆ ਉਚਮਕੌਰ ਸਾਹਿਬ ਦੀ ਜੰਗ ਲੜ ਕੇ ਮਾਚੀਵਾੜਾ ਲੰਮਾ ਜਟਪੁਰਾ ਆਲਮਗੀਰ ਉਸ ਤੋਂ ਪਹਿਲਾਂ ਤੇ ਲੰਮੇ ਜਟਪੁਰੇ ਤੋਂ ਫਿਰ ਦੀਨਾ ਕਾਂਗੜ ਆਦਕ ਮੁਕਸਰ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਪਹੁੰਚੇ ਜਿੱਥੇ ਖਿਦਰਾਣੀ ਦੀ ਟਾਬ ਸੀ ਇਸ ਅਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵੇਲੇ ਦੇ ਸੂਬੇਦਾਰ ਸਰਹੰਦ ਦਾ ਜਿਹੜਾ ਗਵਰਨਰ ਸੀ ਵਜ਼ੀਰ ਖਾਨ ਦੇ ਖਿਲਾਫ ਇੱਕ ਭਾਰੀ ਪਰਕਮ ਜੰਗ ਜਿਹੜੀ ਹੈ ਉਹ ਲੜੀ। ਔਰ ਜੰਗ ਦੀ ਸਮਾਪਤੀ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਦੇ ਵਿੱਚ ਆਏ ਤੇ ਕੀ ਦੇਖਦੇ ਨੇ ਕਿ ਸ਼ਹੀਦ ਸਿੰਘ ਜਿਹੜੇ ਨੇ ਉਹਨਾਂ ਦੀਆਂ ਲੋਥਾਂ ਵਿੱਥਰੀਆਂ ਪਈਆਂ ਨੇ ਤੇ ਪਾਤਸ਼ਾਹ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਖਿਤਾਬ ਦਿੰਦੇ ਨੇ ਕਿਸੇ ਨੂੰ 5000 ਹਜ਼ਾਰੀ ਕਿਸੇ ਨੂੰ 10000 ਹਜ਼ਾਰੀ ਕਿਸੇ ਨੂੰ 20000 ਹਜ਼ਾਰੀ ਕਿਸੇ ਨੂੰ 30000 ਹਜ਼ਾਰੀ ਕਿਸੇ ਨੂੰ 35000 ਹਜ਼ਾਰੀ ਖਿਤਾਬ ਦਿੰਦੇ ਜਦੋਂ ਭਾਈ ਮਹਾ ਸਿੰਘ ਕੋਲ ਪਹੁੰਚਦੇ ਨੇ ਤੇ ਭਾਈ ਮਹਾ ਸਿੰਘ ਸਹਿਕ ਰਏ ਸੀ ਪਾਦਸ਼ਾ ਉਹਨਾਂ ਦੇ ਸੀਸ ਨੂੰ ਆਪਣੀ ਗੋਦ ਚ ਰੱਖਦੇ ਨੇ ਉਹਨਾਂ ਦਾ ਮੁਖ ਜਿਹੜਾ ਰੇਤੇ ਨਾਲ ਤੇ ਲਹੂ ਨਾਲ ਲਿਬੜਿਆ ਸੀ ਉਹਨੂੰ ਆਪਣੇ ਹਜ਼ੂਰੀਏ ਨਾਲ ਪਹੁੰਚਦੇ ਨੇ ਮੁਖ ਦੇ ਵਿੱਚ ਪਾਣੀ ਚਵਾਉਂਦੇ ਨੇ ਤੇ ਜਦੋਂ ਭਾਈ ਮਹਾ ਸਿੰਘ ਜੀ ਦੇ ਨੇਤਰ ਖੋਲਦੇ ਨੇ ਤੇ ਦੇਖਦੇ ਨੇ ਕਿ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਹੈ। ਮਹਾਰਾਜ ਨੂੰ ਪੁੱਛਦੇ ਨੇ ਮਹਾ ਸਿੰਘਾ ਵੱਡੀ ਕੁਰਬਾਨੀ ਹੈ ਮੰਗੋ ਕੀ ਮੰਗਦੇ ਹੋ? ਧਿਆਨ ਲੱਗਿਆ ਮਹਾਰਾਜ ਜ਼ਮੀਨ ਜਾਇਦਾਦ ਧਨ ਦੌਲਤ ਬਦਾਰਤ ਕਿਸੇ ਚਮੇ ਚੀਜ਼ ਦੀ ਜ਼ਰੂਰਤ ਨਹੀਂ ਹੈ ਜੇ ਤਰੁੱਠੇ ਹੋ ਤੇ ਫਿਰ ਬਦਵਾ ਪਾੜ ਦਿਓ ਤੇ ਟੁੱਟੀ ਗੰਢ ਲਓ। ਮੋਕਸ਼ ਬਖਸ਼ ਦਿਓ। ਮਹਾਰਾਜ ਫਿਰ ਪੁੱਛਦੇ ਨੇ ਕਿ ਭਾਈ ਮਹਾ ਸਿੰਘਾ ਕੁਝ ਮੰਗ ਲਾਏ ਹੋਰ ਜ਼ਮੀਨ ਜਾਇਦਾਦ ਰਾਜ ਭਾਗ ਕਹਿੰਦੇ ਨਹੀਂ ਮਹਾਰਾਜ। ਨਾ ਜ਼ਮੀਨ ਦੀ ਲੋੜ ਹੈ ਨਾ ਜਾਇਦਾਦ ਦੀ ਲੋੜ ਹੈ ਨਾ ਧਨ ਪਦਾਰਥਾਂ ਦੀ ਲੋੜ ਹੈ ਕਿਸੇ ਚੀਜ਼ ਦੀ ਲੋੜ ਨਹੀਂ ਹੈ ਜੇ ਤਰੁੱਠੇ ਹੋ ਤੇ ਟੁੱਟੀ ਗੰਢ ਲਓ ਤੇ ਪਾਤਸ਼ਾਹ ਨੇ ਵਦਾਵਾ ਪਾੜ ਕੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦੀ ਕਿਤਾਬ ਦੇ ਕੇ ਸਨਮਾਨਿਤ ਕੀਤਾ ਔਰ ਉਹਨਾਂ ਦੀ ਯਾਦ ਦੇ ਵਿੱਚ ਇੱਕ ਮਾਗ ਨੂੰ ਇਹ ਦਿਨ ਮਨਾਇਆ ਜਾਂਦਾ ਹੈ ਕਿਉਂਕਿ 21 ਵਿਸਾਖ ਗਰਮੀ ਦਾ ਮਹੀਨਾ ਹੁੰਦਾ ਹੈ ਪੁਰਾਣੇ ਵੇਲਿਆਂ ਦੇ ਵਿੱਚ ਪਾਣੀ ਦੀ ਬੜੀ ਕਿੱਲਤ ਸੀ ਇਸ ਕਰਕੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਸ਼ਹੀਦਾਂ ਦਾ ਦਿਹਾੜਾ ਇੱਕ ਮਾਗ ਨੂੰ ਮਨਾਉਣ ਦਾ ਫੈਸਲਾ ਕੀਤਾ ਕਿਉਂਕਿ ਮਾਗ ਦਾ ਸਮਾਂ ਪੋ ਦਾ ਸਮਾਂ ਇਹ ਮਾਲਵੇ ਦੇ ਸਫਰ ਲਈ ਚੰਗੀ ਰੁੱਤ ਜੜੀ ਆ ਉਹ ਮੰਨੀ ਜਾਂਦੀ ਹੈ ਅੱਜ ਅਸੀਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਇਹ ਦਿਨ ਮਨਾ ਰਹੇ ਆਂ ਔਰ ਇਸ ਜੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਭਾਗੌਰ ਜੀ ਜਿਨ੍ਹਾਂ ਨੂੰ ਇਤਿਹਾਸ ਮਈ ਭਾਗੋ ਜੀ ਦੇ ਨਾਮ ਨਾਲ ਯਾਦ ਕਰਦਾ ਉਹਨਾਂ ਨੇ ਵੀ ਬਹੁਤ ਸੂਰਬੀਰਤਾ ਦੇ ਨਾਲ ਔਰ ਦਲੇਰੀ ਦੇ ਨਾਲ ਜੰਗ ਦੇ ਵਿੱਚ ਸ਼ਮੂਲੀਅਤ ਕੀਤੀ ਔਰ ਜ਼ਖਮੀ ਹੋਏ ਇਹ ਸ਼ਹੀਦਾਂ ਦੇ ਦਿਨ ਨੇ ਸ਼ਹੀਦਾਂ ਦਾ ਦਿਹਾੜਾ ਹੈ। ਔਰ ਸ੍ਰੀ ਮੁਕਸਰ ਸਾਹਿਬ ਦੀ ਪਾਵਨ ਧਰਤੀ ਦੇ ਉਤੇ ਸ਼ਹੀਦੀਆਂ ਪ੍ਰਾਪਤ ਕਰਨ ਵਾਲੇ ਸਮੂਹ ਸ਼ਹੀਦਾਂ ਨੂੰ ਕੋਟ ਕੋਟ ਨਮਨ। ਇਸ ਦੇ ਨਾਲ ਹੀ ਇੱਕ ਮਾਗ ਨੂੰ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਨਿਉ ਰੱਖੀ। ਔਰ ਉਹ ਪਾਵਨ ਪਵਿੱਤਰ ਅਸਥਾਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਿੱਖਾਂ ਦੀ ਚੋਲੀ ਪਾਇਆ। ਜਿਸ ਤੇ ਅੱਜ ਵੀ ਸਿੱਖ ਫਕਰ ਕਰਦੇ ਨੇ ਕਿ ਸਰਬ ਸੰਜਾਇ। ਚਾਹ ਉਹ ਦਰਵਾਜ਼ੇ ਰੱਖੇ ਇੱਥੇ ਬਿਨਾ ਕਿਸੇ ਜਾਤ ਪਾਤ ਰੰਗ ਨਸਲ ਪੇ ਦੇ ਕੋਈ ਵੀ ਆ ਕੇ ਨਤਮਸਤਕ ਹੋ ਸਕਦਾ ਇੱਕ ਐਸਾ ਕੇਂਦਰੀ ਸਥਾਨ ਸਿੱਖਾਂ ਨੂੰ ਦਿੱਤਾ ਔਰ ਐਸੇ ਕੇਂਦਰੀ ਸਥਾਨ ਨੇ ਸਿੱਖਾਂ ਨੂੰ ਦਿੜਤਾ ਦਿੱਤੀ ਸਿੱਖਾਂ ਨੂੰ ਹੌਸਲਾ ਦਿੱਤਾ ਸਿੱਖਾਂ ਨੂੰ ਆਪਣੇ ਨਾਲ ਜੋੜ ਕੇ ਪਰਮੇਸ਼ਵਰ ਨਾਲ ਜੋੜਨ ਦੇ ਲਈ ਹਮੇਸ਼ਾ ਹੀ ਤਤਪਰ ਕੀਤਾ ਉਹ ਸਥਾਨ ਜਿਸ ਵਰਗਾ ਦੁਨੀਆ ਦੇ ਵਿੱਚ ਸਿੱਖ ਦੀ ਨਜ਼ਰ ਦੇ ਵਿੱਚ ਕੋਈ ਹੋਰ ਨਹੀਂ ਹੈ ਗੱਠੇ ਸਭੇ ਥਾਮ ਨਹੀਂ ਤੁਦ ਜੇਹਾ ਉਹ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਇੱਕ ਮਾਗ ਨੂੰ ਜਿਸ 52 ਪਵਿੱਤਰ ਅਸਥਾਨ ਦੀ ਤਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਿਉ ਰੱਖੀ ਕੁਝ ਵਿਦਵਾਨਾਂ ਦਾ ਕਥਨ ਹੈ ਕਿ ਤਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਿਉ ਰੱਖੀ ਕੁਝ ਵਿਦਵਾਨ ਇਹ ਵੀ ਮੰਨਦੇ ਨੇ ਕਿ ਸਾਈ ਮੀਆਂ ਮੀਰ ਜੀ ਤੋਂ ਨਿਉ ਰਖਵਾਈ ਉਹ ਮਹਾਨ ਪੁਰਖ ਸੰਤ ਅਨੁਗੁਰੂ ਅਰਜਨ ਦੇਵ ਜੀ ਪਾਤਸ਼ਾਹ ਔਰ ਮਹਾਨ ਪੁਰਖ ਬੰਦਗੀ ਵਾਲੇ ਸੇਵਾ ਵਾਲੇ ਸਿਮਰ ਨਾਲੇ ਪੁਰਖਾਂ ਦੀ ਹਮੇਸ਼ਾ ਹੀ ਕਦਰ ਕਰਦੇ ਆ ਔਰ ਉਹਨਾਂ ਨੂੰ ਮਾਣ ਬਖਸ਼ਦੇ ਆ ਉਹਨਾਂ ਨੂੰ ਇੱਜ਼ਤ ਦਿੰਦੇ ਆ ਚਾਹੇ ਕੋਈ ਸਾਧੂ ਸੰਤ ਤੇ ਚਾਹੇ ਕੋਈ ਪੀਰ ਫਕੀਰ ਹੋਵੇ ਚਾਹੇ ਕੋਈ ਹਿੰਦੂ ਸੰਤ ਹੋਵੇ ਤੇ ਚਾਹੇ ਕੋਈ ਮੁਸਲਮ ਫਕੀਰ ਹੋਵੇ ਉਹਨਾਂ ਦੀ ਨਜ਼ਰ ਦੇ ਵਿੱਚ ਸਭ ਕੋ ਮੀਤ ਹਮ ਆਪਣੀ ਕੀਨਾ ਹਮ ਸਭਨਾ ਕੇ ਸਾਜਨ ਇਹ ਤੁਹਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਿਰਤ ਹੈ ਜਿਹੜਾ ਉਹਨਾਂ ਨੇ ਪਾਲਿਆ ਔਰ ਸਾਨੂੰ ਪਾਲਣ ਦੀ ਸਿੱਖਿਆ ਦਿੱਤੀ ਹੈ ਉਪਦੇਸ਼ ਦਿੱਤਾ ਸੋ ਇਹ ਸਾਡਾ ਇਤਿਹਾਸ ਹੈ ਜਿਹਦੇ ਤੇ ਸਾਨੂੰ ਗੌਰਵ ਕਰਨਾ ਚਾਹੀਦਾ ਹੈ ਗਰਵ ਕਰਨਾ ਚਾਹੀਦਾ ਹੈ ਮਾਣ ਕਰਨਾ ਚਾਹੀਦਾ ਹੈ ਔਰ ਹਮੇਸ਼ਾ ਆਪਣੀਆਂ ਸਿਮਰਤੀਆਂ ਦੇ ਵਿੱਚ ਆਪਣੇ ਇਤਿਹਾਸ ਨੂੰ ਬਾਣੀ ਦੀ ਤਰ੍ਹਾਂ ਵਸਾ ਕੇ ਰੱਖਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਇਤਿਹਾਸਕ ਤੇ ਮਹੱਤਵਪੂਰਨ ਦਿਹਾੜਾ ਹੈ ਅੱਜ ਦੇ ਦਿਨ ਹੀ 21 ਵਿਸਾਖ ਸਮਤ 1762 ਨੂੰ ਜੋ ਮੁਖਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜੰਗ ਹੋਈ ਸੀ ਉਸ ਜੰਗ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਨੂੰ ਸਮਰਪਤ ਇੱਕ ਮਾਗ ਨੂੰ ਸ਼ਹੀਦੀ ਜੋੜ ਮੇਲੇ ਮਾਗੀ ਦੇ ਮਨਾਏ ਜਾਂਦੇ ਨੇ ਜਦੋਂ ਧਾਨੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਵਸੇਵਾ ਛੱਡਿਆ ਉੱਚਮਕੌਰ ਸਾਹਿਬ ਦੀ ਜੰਗ ਲੜ ਕੇ ਮਾਚੀਵਾੜਾ ਲੰਮਾ ਜੱਟਪੁਰਾ ਆਲਮਗੀਰ ਉਸ ਤੋਂ ਪਹਿਲਾਂ ਤੇ ਲੰਮੇ ਜੱਟਪੁਰੇ ਤੋਂ ਫਿਰ ਦੀਨਾ ਕਾਂਗੜ ਆਦਕ ਮੁਖਸਰ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਪਹੁੰਚੇ ਜਿੱਥੇ ਖਿਦਰਾਣੇ ਦੀ ਟਾਬ ਸੀ ਇਸ ਅਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵੇਲੇ ਦੇ ਸੂਬੇਦਾਰ ਸਰਹੰਦ ਦਾ ਜਿਹੜਾ ਗਵਰਨਰ ਸੀ ਵਜ਼ੀਰ ਖਾਨ ਦੇ ਖਿਲਾਫ ਇੱਕ ਭਾਰੀ ਪਰਕਮ ਜੰਗ ਜਿਹੜੀ ਹੈ ਉਹ ਲੜੀ ਔਰ ਜੰਗ ਦੀ ਸਮਾਪਤੀ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਦੇ ਵਿੱਚ ਆਏ ਤੇ ਕੀ ਦੇਖਦੇ ਨੇ ਕਿ ਸ਼ਹੀਦ ਸਿੰਘ ਜਿਹੜੇ ਨੇ ਉਹਨਾਂ ਦੀਆਂ ਲੋਥਾਂ ਵਿੱਥਰੀਆਂ ਪਈਆਂ ਨੇ ਤੇ ਪਾਤਸ਼ਾਹ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਖਤਾਬ ਦਿੰਦੇ ਨੇ ਕਿਸੇ ਨੂੰ 5000 ਹਜ਼ਾਰੀ ਕਿਸੇ ਨੂੰ 10000 ਹਜ਼ਾਰੀ ਕਿਸੇ ਨੂੰ 20000 ਹਜ਼ਾਰੀ ਕਿਸੇ ਨੂੰ 30000 ਹਜ਼ਾਰੀ ਕਿਸੇ ਨੂੰ 35000 ਹਜ਼ਾਰੀ ਖਤਾਬ ਦਿੰਦੇ ਜਦੋਂ ਭਾਈ ਮਹਾ ਸਿੰਘ ਕੋਲ ਪਹੁੰਚਦੇ ਨੇ ਤੇ ਭਾਈ ਮਹਾ ਸਿੰਘ ਸਹਿਕ ਰਏ ਸੀ ਪਾਦਸ਼ਾ ਉਹਨਾਂ ਦੇ ਸੀਸ ਨੂੰ ਆਪਣੀ ਗੋਦ ਚ ਰੱਖਦੇ ਨੇ ਉਹਨਾਂ ਦਾ ਮੁਖ ਜਿਹੜਾ ਰੇਤੇ ਨਾਲ ਤੇ ਲਹੂ ਨਾਲ ਲਿਬੜਿਆ ਸੀ ਉਹਨੂੰ ਆਪਣੀ ਹਜ਼ੂਰੀਏ ਨਾਲ ਪਹੁੰਚਦੇ ਨੇ ਮੁਖ ਦੇ ਵਿੱਚ ਪਾਣੀ ਚਵਾਉਂਦੇ ਨੇ ਤੇ ਜਦੋਂ ਭਾਈ ਮਹਾ ਸਿੰਘ ਜੀ ਦੇ ਨੇਤਰ ਖੋਲਦੇ ਨੇ ਤੇ ਦੇਖਦੇ ਨੇ ਕਿ ਉਹ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਹੈ। ਮਹਾਰਾਜ ਨੂੰ ਪੁੱਛਦੇ ਨੇ ਮਹਾਸਿੰਘਾ ਵੱਡੀ ਕੁਰਬਾਨੀ ਹੈ ਮੰਗੋ ਕੀ ਮੰਗਦੇ ਹੋ? ਕਹਿੰਨ ਲੱਗਿਆ ਮਹਾਰਾਜ ਜ਼ਮੀਨ ਜਾਇਦਾਦ ਧਨ ਦੌਲਤ ਬਦਾਰਤ ਕਿਸੇ ਚਮੇ ਚੀਜ਼ ਦੀ ਜ਼ਰੂਰਤ ਨਹੀਂ ਹੈ ਜੇ ਤੁਰਠੇ ਹੋ ਤੇ ਫਿਰ ਬਦਾਵਾ ਪਾੜ ਦਿਓ ਤੇ ਟੁੱਟੀ ਗੰਢ ਲਓ। ਮੋਕਸ਼ ਬਖਸ਼ ਦਿਓ। ਮਹਾਰਾਜ ਫਿਰ ਪੁੱਛਦੇ ਨੇ ਕਿ ਭਾਈ ਮਹਾਸਿੰਘਾ ਕੁਝ ਮੰਗ ਲਾਏ ਹੋਰ ਜ਼ਮੀਨ ਜਾਇਦਾਦ ਰਾਜ ਭਗ ਕਹਿੰਦੇ ਨਹੀਂ ਮਹਾਰਾਜ। ਨਾ ਜ਼ਮੀਨ ਦੀ ਲੋੜ ਹੈ ਨਾ ਜਾਇਦਾਦ ਦੀ ਲੋੜ ਹੈ ਨਾ ਧਨ ਪਦਾਰਥਾਂ ਦੀ ਲੋੜ ਹੈ ਕਿਸੇ ਚੀਜ਼ ਦੀ ਲੋੜ ਨਹੀਂ ਹੈ ਜੇ ਤਰੁੱਠੇ ਹੋ ਤੇ ਟੁੱਟੀ ਗੰਢ ਲਓ ਤੇ ਪਾਤਸ਼ਾਹ ਨੇ ਬਦਾਵਾ ਪਾੜ ਕੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦੀ ਕਿਤਾਬ ਦੇ ਕੇ ਸਨਮਾਨਿਤ ਕੀਤਾ ਔਰ ਉਹਨਾਂ ਦੀ ਯਾਦ ਦੇ ਵਿੱਚ ਇੱਕ ਮਾਗ ਨੂੰ ਇਹ ਦਿਨ ਮਨਾਇਆ ਜਾਂਦਾ ਹੈ ਕਿਉਂਕਿ 21 ਵਿਸਾਖ ਗਰਮੀ ਦਾ ਮਹੀਨਾ ਹੁੰਦਾ ਹੈ ਪੁਰਾਣੇ ਵੇਲਿਆਂ ਦੇ ਵਿੱਚ ਪਾਣੀ ਦੀ ਬੜੀ ਕਿੱਲਤ ਸੀ ਇਸ ਕਰਕੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਸ਼ਹੀਦਾਂ ਦਾ ਦਿਹਾੜਾ ਇੱਕ ਮਾਗ ਨੂੰ ਮਨਾਉਣ ਦਾ ਫੈਸਲਾ ਕੀਤਾ ਕਿਉਂਕਿ ਮਾਗ ਦਾ ਸਮਾਂ ਪੋ ਦਾ ਸਮਾਂ ਇਹ ਮਾਲਵੇ ਦੇ ਸਫਰ ਲਈ ਚੰਗੀ ਰੁੱਤ ਜੜੀ ਆ ਉਹ ਮੰਨੀ ਜਾਂਦੀ ਹੈ ਅੱਜ ਅਸੀਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਇਹ ਦਿਨ ਮਨਾ ਰਹੇ ਹਾਂ ਔਰ ਇਸ ਜੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਪਾਕੌਰ ਜੀ ਜਿਨ੍ਹਾਂ ਨੂੰ ਇਤਿਹਾਸ ਮਈ ਪਾਗੋ ਜੀ ਦੇ ਨਾਮ ਨਾਲ ਯਾਦ ਕਰਦਾ ਉਹਨਾਂ ਨੇ ਵੀ ਬਹੁਤ ਸੂਰਪੀਰਤਾ ਦੇ ਨਾਲ ਔਰ ਦਲੇਰੀ ਦੇ ਨਾਲ ਜੰਗ ਦੇ ਵਿੱਚ ਸ਼ਮੂਲੀਅਤ ਕੀਤੀ ਔਰ ਜ਼ਖਮੀ ਹੋਏ ਇਹ ਸ਼ਹੀਦਾਂ ਦੇ ਦਿਨ ਨੇ ਸ਼ਹੀਦਾਂ ਦਾ ਦਿਹਾੜਾ ਹੈ। ਔਰ ਸ੍ਰੀ ਮੁਕਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ਼ਹੀਦੀਆਂ ਪ੍ਰਾਪਤ ਕਰਨ ਵਾਲੇ ਸਮੂਹੋ ਸ਼ਹੀਦਾਂ ਨੂੰ ਕੋਟ ਕੋਟ ਨਮਨ। ਇਸ ਦੇ ਨਾਲ ਹੀ ਇੱਕ ਮਾਗ ਨੂੰ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਨਿਉ ਰੱਖੀ। ਔਰ ਉਹ ਪਾਵਨ ਪਵਿੱਤਰ ਅਸਥਾਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਿੱਖਾਂ ਦੀ ਚੋਲੀ ਪਾਇਆ। ਜਿਸ ਤੇ ਅੱਜ ਵੀ ਸਿੱਖ ਫਕਰ ਕਰਦੇ ਨੇ ਕਿ ਸਰਬ ਸੰਜਾਏ ਚਾਹ ਉਹ ਦਰਵਾਜ਼ੇ ਰੱਖੇ ਇੱਥੇ ਬਿਨਾ ਕਿਸੇ ਜਾਤ ਪਾਤ ਰੰਗ ਨਸਲ ਪੇ ਦੇ ਕੋਈ ਵੀ ਆ ਕੇ ਨਤਮਸਤਕ ਹੋ ਸਕਦਾ ਇੱਕ ਐਸਾ ਕੇਂਦਰੀ ਸਥਾਨ ਸਿੱਖਾਂ ਨੂੰ ਦਿੱਤਾ ਔਰ ਐਸੇ ਕੇਂਦਰੀ ਸਥਾਨ ਨੇ ਸਿੱਖਾਂ ਨੂੰ ਦਿੜਤਾ ਦਿੱਤੀ ਸਿੱਖਾਂ ਨੂੰ ਹੌਸਲਾ ਦਿੱਤਾ ਸਿੱਖਾਂ ਨੂੰ ਆਪਣੇ ਨਾਲ ਜੋੜ ਕੇ ਪਰਮੇਸ਼ਵਰ ਨਾਲ ਜੋੜਨ ਦੇ ਲਈ ਹਮੇਸ਼ਾ ਹੀ ਤਤਪਰ ਕੀਤਾ ਉਹ ਸਥਾਨ ਜਿਸ ਵਰਗਾ ਦੁਨੀਆ ਦੇ ਵਿੱਚ ਸਿੱਖ ਦੀ ਨਜ਼ਰ ਦੇ ਵਿੱਚ ਕੋਈ ਹੋਰ ਨਹੀਂ ਹੈ ਡਿੱਠੇ ਸਬੇ ਥਾਮ ਨਹੀਂ ਤੁਦ ਜੇਹ ਉਹ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਇੱਕ ਮਾਗ ਨੂੰ ਜਿਸ 52 ਪਵਿੱਤਰ ਅਸਥਾਨ ਦੀ ਤੁਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਿਉ ਰੱਖੀ ਕੁਝ ਵਿਦਵਾਨਾਂ ਦਾ ਕਥਨ ਹੈ ਕਿ ਤੁਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਿਉ ਰੱਖੀ ਕੁਝ ਵਿਦਵਾਨ ਇਹ ਵੀ ਮੰਨਦੇ ਨੇ ਕਿ ਸਾਈ ਮੀਆਂ ਮੀਰ ਜੀ ਤੋਂ ਨਿਉ ਰਖਵਾਈ ਉਹ ਮਹਾਨ ਪੁਰਖ ਸੰਤ ਅਨੁਗੁਰੂ ਅਰਜਨ ਦੇਵ ਜੀ ਪਾਤਸ਼ਾਹ ਔਰ ਮਹਾਨ ਪੁਰਖ ਬੰਦਗੀ ਵਾਲੇ ਸੇਵਾ ਵਾਲੇ ਸਿਮਰ ਨਾਲੇ ਪੁਰਖਾਂ ਦੀ ਹਮੇਸ਼ਾ ਹੀ ਕਦਰ ਕਰਦੇ ਆ ਔਰ ਉਹਨਾਂ ਨੂੰ ਮਾਣ ਬਖਸ਼ਦੇ ਆ ਉਹਨਾਂ ਨੂੰ ਇੱਜ਼ਤ ਦਿੰਦੇ ਆ ਚਾਹੇ ਕੋਈ ਸਾਧੂ ਸੰਤ ਤੇ ਚਾਹੇ ਕੋਈ ਪੀਰ ਫਕੀਰ ਹੋਵੇ ਚਾਹੇ ਕੋਈ ਹਿੰਦੂ ਸੰਤ ਹੋਵੇ ਤੇ ਚਾਹੇ ਕੋਈ ਮੁਸਲਮ ਫਕੀਰ ਹੋਵੇ ਉਹਨਾਂ ਦੀ ਨਜ਼ਰ ਦੇ ਵਿੱਚ ਸਭ ਕੋ ਮੀਤ ਹਮ ਆਪਨ ਕੀ ਨਾ ਹਮ ਸਭ ਨਾ ਕੀ ਸਾਜਨ ਇਹ ਤੁਹਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਿਰਤ ਹੈ ਜਿਹੜਾ ਉਹਨਾਂ ਨੇ ਪਾਲਿਆ ਔਰ ਸਾਨੂੰ ਪਾਲਣ ਦੀ ਸਿੱਖਿਆ ਦਿੱਤੀ ਹੈ ਉਪਦੇਸ਼ ਦਿੱਤਾ ਸੋ ਇਹ ਸਾਡਾ ਇਤਿਹਾਸ ਹੈ ਜਿਸ ਤੇ ਸਾਨੂੰ ਗੌਰਵ ਕਰਨਾ ਚਾਹੀਦਾ ਹੈ ਗਰੂ ਕਰਨਾ ਚਾਹੀਦਾ ਹੈ ਮਾਣ ਕਰਨਾ ਚਾਹੀਦਾ ਹੈ ਔਰ ਹਮੇਸ਼ਾ ਆਪਣੀਆਂ ਸਿਮਰਤੀਆਂ ਦੇ ਵਿੱਚ ਆਪਣੇ ਇਤਿਹਾਸ ਨੂੰ ਬਾਣੀ ਦੀ ਤਰ੍ਹਾਂ ਵਸਾ ਕੇ ਰੱਖਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਇਤਿਹਾਸਕ ਤੇ ਮਹੱਤਵਪੂਰਨ ਦਿਹਾੜਾ ਹੈ ਅੱਜ ਦੇ ਦਿਨ ਹੀ 21 ਵੈਸਾਖ ਸਮਤ 1762 ਨੂੰ ਜੋ ਮੁਖਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜੰਗ ਹੋਈ ਸੀ ਉਸ ਜੰਗ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਨੂੰ ਸਮਰਪਤ ਇੱਕ ਮਾਗ ਨੂੰ ਸ਼ਹੀਦੀ ਜੋੜ ਮੇਲੇ ਮਾਗੀ ਦੇ ਮਨਾਏ ਜਾਂਦੇ ਨੇ ਜਦੋਂ ਧਾਨੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਵਸੇਵਾ ਛੱਡਿਆ ਉੱਚਮਕੌਰ ਸਾਹਿਬ ਦੀ ਜੰਗ ਲੜ ਕੇ ਮਾਚੀਵਾੜਾ ਲੰਮਾ ਜਟਪੁਰਾ ਆਲਮਗੀਰ ਉਸ ਤੋਂ ਪਹਿਲਾਂ ਤੇ ਲੰਮੇ ਜਟਪੁਰੇ ਤੋਂ ਫਿਰ ਦੀਨਾ ਕਾਂਗੜ ਆਦਕ ਮੁਖਸਰ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਪਹੁੰਚੇ ਜਿੱਥੇ ਖਿਦਰਾਣੇ ਦੀ ਟਾਬ ਸੀ ਇਸ ਅਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵੇਲੇ ਦੇ ਸੂਬੇਦਾਰ ਸਰਹੰਦ ਦਾ ਜਿਹੜਾ ਗਵਰਨਰ ਸੀ ਵਜ਼ੀਰ ਖਾਨ ਦੇ ਖਿਲਾਫ ਇੱਕ ਭਾਰੀ ਪਰਕਮ ਜੰਗ ਜਿਹੜੀ ਹੈ ਉਹ ਲੜੀ ਔਰ ਜੰਗ ਦੀ ਸਮਾਪਤੀ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਦੇ ਵਿੱਚ ਆਏ ਤੇ ਕੀ ਦੇਖਦੇ ਨੇ ਕਿ ਸ਼ਹੀਦ ਸਿੰਘ ਜਿਹੜੇ ਨੇ ਉਹਨਾਂ ਦੀਆਂ ਲੋਥਾਂ ਵਿੱਥਰੀਆਂ ਪਈਆਂ ਨੇ ਤੇ ਪਾਤਸ਼ਾਹ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਖਿਤਾਬ ਦਿੰਦੇ ਨੇ ਕਿਸੇ ਨੂੰ 5000 ਕਿਸੇ ਨੂੰ 10000 ਕਿਸੇ ਨੂੰ 20000 ਕਿਸੇ ਨੂੰ 30000 ਕਿਸੇ ਨੂੰ 35000 ਖਿਤਾਬ ਦਿੰਦੇ ਜਦੋਂ ਭਾਈ ਮਹਾ ਸਿੰਘ ਕੋਲ ਪਹੁੰਚਦੇ ਨੇ ਤੇ ਭਾਈ ਮਹਾ ਸਿੰਘ ਸਹਿਕ ਰਏ ਸੀ ਪਾਦਸ਼ਾ ਉਹਨਾਂ ਦੇ ਸੀਸ ਨੂੰ ਆਪਣੀ ਗੋਦ ਚ ਰੱਖਦੇ ਨੇ ਉਹਨਾਂ ਦਾ ਮੁਖ ਜਿਹੜਾ ਰੇਤੇ